ਲੋ ਜੀ ਸ਼ੰਕਰ ਆਨੰਦ ਤੋਂ ਬਾਅਦ ਹੁਣ ਲੁਧਿਆਣਾ ਦੇ ਗੁਰਦੁਆਰਾ ਸਾਹਿਬ ਦੇ ਕਥਾਵਾਚਕ ਦੀ ਅਸ਼ਲੀਲ ਵੀਡੀਓ ਹੋ ਗਈ ਵਾਇਰਲ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਵਿੱਚ ਪਾਇਆ ਗਿਆ ਭਾਰੀ ਰੋਸ ਪੁਲਿਸ ਨੂੰ ਦਿੱਤੀ ਸ਼ਿਕਾਇਤ ਵੀਡੀਓ ਦੇਖ ਕੇ ਤੁਸੀਂ ਵੀ ਰੱਖ ਲੋਗੇ ਅੱਖਾਂ ਤੇ ਹੱਥ ਕਿਸੇ ਤਰੀਕੇ ਦੇ ਨਾਲ ਇਸ ਕਥਾਵਾਚਕ ਦੇ ਵੱਲੋਂ ਮਹਿਲਾ ਦੇ ਨਾਲ ਇੱਕ ਕਮਰੇ ਦੇ ਵਿੱਚ ਬੈਠੇ ਨਜ਼ਰ ਆਏ ਤੇ ਅਸ਼ਲੀਲ ਹਰਕਤਾਂ ਕੀਤੀਆਂ ਗਈਆਂ ਆਓ ਦੇਖਦੇ ਹਾਂ ਦਾ ਦੱਸਿਆ ਜਾ ਰਿਹਾ ਉਧਰ ਜਥੇਬੰਦੀਆਂ ਦੇ ਆਗੂ ਨੇ ਕਿਹਾ ਕਿ ਉਹਨਾਂ ਦੇ ਮਨ ਦੇ ਵਿੱਚ ਰੋਸ ਆ ਉਹਨਾਂ ਨੇ ਕਿਹਾ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਨੇ ਕਿਹਾ ਕਿ ਕਥਾਵਾਚਕ ਫਿਲਹਾਲ फरार ਅਤੇ ਉਸ ਦਾ ਫੋਨ ਵੀ ਬੰਦ ਆ ਰਿਹਾ ਤੇ ਉਸ ਨੂੰ ਲੱਭਣ ਦਾ ਯਤਨ ਕੀਤਾ ਗਿਆ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ ਤੇ ਪੁਲਿਸ ਨੇ ਭਰੋਸਾ ਦਿੱਤਾ ਆਓ ਜਾਣਦਿਆ ਹੋਰ ਕੀ ਕੁਝ ਕਿਹਾ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਨੇ ਉਦੇ ਤੇ ਕਾਰਵਾਈ ਕਰਾਂਗੇ ਪੂਰੀ ਫੁੱਲ ਬੱਟਾ ਵਟਾ ਕਰਾਂਗੇ ਉਦੇ ਤੇ ਕਾਰਵਾਈ ਉਹ ਭੱਜਿਆ ਹੋਇਆ ਫੋਨ ਨੰਬਰ ਉਹਦੇ ਸੱਚ ਬੰਦਾ ਹੈ ਫੋਨ ਮੈਂ ਵੀ ਕੀਤਾ ਦੋ ਤਿੰਨ ਦਿਨਾਂ ਦੇ ਸੱਚ ਬੰਦਾ ਆ ਰਿਹਾ ਹੈਗਾ ਤੇ ਉਹਨਾਂ ਦੇ ਜਿਹੜੇ ਮੈਂਬਰ ਕਮੇਟੀ ਹੈਗੀ ਆ ਉਹ ਕਹਿੰਦੇ ਜੀ ਬਾਬਾ ਜੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਫੜਾਉਣ ਦੀ ਉਹ ਵੀ ਲੱਭਦੇ ਮਿਰਦੇ ਆ ਅਸੀਂ ਵੀ ਪਸੰਗ ਛੱਡੇ ਹੋਏ ਲੱਭਣ ਵਾਸਤੇ ਤੇ ਜਿੱਦਨ ਇਹ ਲੱਭ ਗਏ ਉਸ ਦਿਨ ਹੀ ਆਪਾਂ ਇਹਨਾਂ ਦਾ ਪਟਾਕਾ ਪਾ ਦੇਣਾ ਹੈਗਾ ਅਸੀਂ ਅਫਸਰਾਂ ਨੂੰ ਬੇਨਤੀ ਜਿਹੜਾ ਥਾਣਾ ਹੈਗਾ ਤਿੰਨ ਨੰਬਰ ਥਾਣਾ ਉੱਥੇ ਜਿਹੜੇ ਆਪਣੇ ਐਸਐਚਓ ਸਾਹਿਬ ਆ ਗਿਆ ਉਹਨਾਂ ਦੇ ਕੰਨਾਂ ਦੇ ਵਿੱਚ ਦਰਖਾਸਤ ਲਿਖਵਾਤੀ ਹੈਗੀ ਆ ਤੇ ਬਿਆਨ ਵੀ ਉਹਨੂੰ ਕਹਿੰਦਾ ਵੀ ਬਾਬੇ ਹੀ ਲਿਖ ਲਾਂਗੇ ਫੜ ਕੇ ਤੁਸੀਂ ਸੰਨ ਮੌਕਾ ਦਿਓ ਫੜਨ ਦਾ ਉਹਨੇ 2-3 ਦਿਨ ਦਾ ਟਾਈਮ ਲਿਆ ਜੇ 2-3 ਦਿਨਾਂ ਦੇ ਵਿੱਚ ਨਹੀਂ ਕਾਰਵਾਈ ਕਰਦਾ ਫਿਰ ਅਗਲੀ ਕਾਰਵਾਈ ਆਪਾਂ ਐਕਸ਼ਨ ਲਵਾਂਗੇ ਨਿੰਗਾ ਸਿੰਘਾ ਵਾਲਾ ਬਾਬੇ ਜਿਹੜੀ ਕੁੜੀ ਆ ਉਹਨੇ ਗੋਦ ਲਈ ਸੀ ਕਹਿੰਦੇ ਆਪਣੀ ਕੁੜੀ ਨਾਲ ਹੀ ਗਲਤ ਕੰਮ ਕੀਤਾ ਹਾਂਜੀ ਹਾਂਜੀ ਗੋਦ ਲਈ ਸੀਗੀ ਉਹ ਕਹਿੰਦੇ ਵੀ ਬੱਚੀ ਜਿਹੜੀ ਆ ਨਾ ਗੋਦ ਲਈ ਸੀਗੀ ਗੋਦ ਲੈ ਕੇ ਉਹਨੂੰ ਪਾਲ ਕੇ ਤੇ ਵੱਡੀ ਕਰਕੇ ਉਹ ਇੱਕ ਖਾ ਪੂਰਾ ਪਰਿਵਾਰ ਹੀ ਖਾ ਗਿਆ ਯਾਰ ਉਹ ਇੱਕ ਰਾਖਸ ਸੀਗਾ ਬਹੁਤ ਤਕੜਾ ਪਰਿਵਾਰ ਪਰਿਵਾਰ ਨਾਲ ਹੀ ਕੀਤਾ ਹੈ ਕਿੰਨੀ ਕੁ ਕੁੜੀਆਂ ਗੋਦ ਲਈਆਂ ਸੀ ਬਾਬਾ ਜੀ ਉਹ ਦੋ ਕੁੜੀਆਂ ਕਹਿੰਦੇ ਮੈਨੂੰ ਸੁਨ ਦੇ ਵਿੱਚ ਆਇਆ ਜਿਹੜਾ ਸਾਡੇ ਸਮਝ ਦੇ ਵਿੱਚ ਆਇਆ ਕਹਿੰਦਾ ਵੀ ਦੋ ਕੁੜੀਆਂ ਦੋ ਕੁੜੀਆਂ ਸੀਗੀਆਂ ਇੱਕ 15 15 17 ਸਾਲ ਦੀ ਸੀਗੀ ਇੱਕ ਵੱਡੀ ਕੁੜੀ ਸੀਗੀ ਦੋਨਾਂ ਨੇ ਉਹਨੇ ਮਾਰ ਗਿਆ ਹਰਕਤਾਂ ਕੀਤੀਆਂ ਨੇ ਤੇ ਹੁਣ ਕਰ ਵੀ ਵੀ ਤੁਸੀਂ ਮੰਗ ਕਰ ਰਹੇ ਹੋ ਤੇ ਅਗਰ ਪ੍ਰਸ਼ਾਸਨ ਤੋਂ ਪਹਿਲਾਂ ਸਿੰਘਾਂ ਦੇ ਹੱਥੇ ਚੜ ਜਾਂਦੇ ਫਿਰ ਕਿਸਕੇ ਦੀ ਸਜ਼ਾ ਦਿੱਤੀ ਫਿਰ ਸੋਦਾ ਚਾੜਾਂਗੇ ਉਹਨਾਂ ਦੇ ਅਈ ਤਾਂ ਪਹਿਲਾਂ ਸਰਕਾਰ ਨੂੰ ਕਵਾਂਗੇ ਵੀ ਸਰਕਾਰ ਨੂੰ ਬੇਨਤੀ ਹੈ ਸਾਡੀ ਹੱਥ ਜੋੜ ਕੇ ਵੀ ਜਲਦ ਤੋਂ ਜਲਦ ਇਹ ਰਾਖਸ ਦੇੋਂ ਫੜਿਆ ਜਾਵੇ ਕਿਤੇ ਹੋਰ ਕੋਈ ਬੱਚਾ ਸਾਡਾ ੱੱੱਕੇ ਨਾ ਚੜ ਜਾਵੇ ਰਾਖਸ ਦੇ ਇਹ ਰਾਖਸ ਹੀ ਐ ਕੁੜੀ ਵੀ ਕਾਰਵਾਈ ਦੀ ਮੰਗ ਕਰ ਰਹੀ ਜੀ ਕੁੜੀ ਤੇ ਕੁੜੀ ਮਿਲੀ ਹੋਈ ਆ ਨਾਲ ਬਾਪੂਤ ਅਗਲੇ ਆਪਣੇ ਪਿਓ ਤੇ ਪਰਚਾ ਕਿਉਂ ਕਰਾਉਗੀ ਆਪਣੇ ਪਿਓ ਨੂੰ ਤਾਂ ਹੋ ਖੁਸ਼ ਰੱਖਦੀ ਹੈਗੀ ਲੱਗਦਾ ਜਿਹੜੇ ਰਿਸ਼ਤੇ ਤਾਰ-ਤਾਰ ਕਰਦੇ ਜੀ ਰਿਸ਼ਤੇ ਤਾਰ-ਤਾਰ ਕਰਤੇ ਆ ਬਹੁਤ ਗੰਦਾ ਕੰਮ ਕੀਤਾ ਐਡਾ ਗੰਦਾ ਕੰਮ ਰਹਿ ਰੱਬ ਦਾ ਨਾ ਇਦਾਂ ਤੇ ਤਾਂ ਗੋਲੀ ਮਾਰ ਦੇਣੀ ਚਾਹੀਦੀ ਐ ਬਾਬਾ ਜੀ ਸੰਗਤ ਵੀ ਗੁਰਦੁਆਰਾ ਸਾਹਿਬ 'ਚ ਜਾਣ ਤੋਂ ਡਰੇਗੀ ਲੱਗਦਾ ਡਰੂਗੀ ਸੰਗਤ 'ਤੇ ਬਹੁਤ ਗੁਰਦ ਅਸਰ ਪੈਂਦਾ ਹੀ ਆ ਮਾੜੀਆਂ ਹਰਕਤਾਂ ਕਰਾਂਗੇ ਗੁਰੂ ਘਰਾਂ ਦੇ ਵਿੱਚ ਤੇ ਮਾੜਾ ਸੰਗਤ ਤੇ ਮਾੜਾ ਅਸਰ ਪੈਣਾ ਹੀ ਆ ਉਧਰ ਜਦੋਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾ ਉਹਨਾਂ ਨੇ ਕਿਹਾ ਕਿ ਅਸ਼ਲੀਲ ਵੀਡੀਓ ਦਾ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਤੇ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਫਿਲਹਾਲ ਇਸ ਮਾਮਲੇ ਨੂੰ ਲੈ ਕੇ ਜਿਹੜਾ ਕਿ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ ਇਸ ਦੀ ਜਿਹੜੀ ਸ਼ਿਕਾਇਤ ਦਿੱਤੀ ਗਈ ਹੈ ਇਸ ਤੋਂ ਬਗ ਨੈਵੀ ਜੱਥੇਵਰਦੀ ਜੱਤੇਦਾਰ ਸਾਹਿਬ ਆਏ ਸੀ ਪਰਸੋਂ ਇਹਨਾਂ ਨੇ ਸਾਡੇ ਧਿਆਨ ਚ ਲਾਇਆ ਸੀ ਕਿ ਇਹ சிவாਜੀ ਨਗਰ ਚ ਗੁਰਦੁਆਰਾ ਸਾਹਿਬ ਉਥੇ ਆ ਵੀਡੀਓ ਵਾਇਰਲ ਹੋਈ ਹੈ ਜਿਸ ਬੰਦੇ ਅਸੀਂ ਪੜਤਾਲ ਕੀਤੀ ਸੀ ਜਿਹੜਾ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਨਾਲ ਤਾਲਮੇਲ ਕੀਤਾ ਇਹਨਾਂ ਨੇ ਸਾਨੂੰ ਪੂਰੀ ਉਥੇ ਦੱਸਿਆ ਕਿ ਇਹ ਵੀਡੀਓ ਹੈਗੀ ਹੈ ਜਿਹੜੇ ਉਸ ਕਮਰੇ ਦੀ ਲਈ ਸੀ ਸਾਡੇ ਇਥੇ ਕਮਰਾ ਹੈ ਨਹੀਂ ਆ ਪਰ ਗੁਰਦੁਆਰਾ ਸਾਹਿਬ ਦੀ ਨਹੀਂ ਕੋਈ ਬਾਹਰਲੀ ਵੀਡੀਓ ਹੈਗੀ ਹੈ ਜਿਹੜੇ ਕਥਾਵਾਚਕ ਸੀ ਉਹ ਬੁੱਧਵਾਰ ਤੇ ਐਤਵਾਰ ਨੂੰ ਉੱਥੇ ਕਥਾ ਕਰਨ ਆਉਂਦੇ ਸੀ ਮਗਰ ਉਹ ਉੱਥੇ ਉਹਨਾਂ ਦੀ ਰੈਸ਼ ਨਹੀਂ ਸੀ ਆ ਕੇ ਕਰਕੇ ਚੱਲ ਜਾਂਦੇ ਸੀ ਤੇ ਹੋ ਸਕਦਾ ਉਹ ਕਿਤੇ ਬਾਹਰਲੀ ਵੀਡੀਓ ਹੋਵੇ ਤੇ ਜਿਸ ਬੰਦੇ ਮੈਨੇਜਮੈਂਟ ਤੇ ਵੀ ਕਿਹਾ ਹੈ ਜਥੇਦਾਰ ਸਾਹਿਬ ਜਦ ਮਰਜ਼ੀ ਆ ਜਾਣ ਤੇ ਅਸੀਂ ਉਹਨੂੰ ਸਾਰਾ ਗੁਰਦੁਆਰਾ ਸਾਹਿਬ ਦਾ ਕਵਰੇਜ ਚੈੱਕ ਕਰਵਾ ਦਵਾਂਗੇ ਉਹ ਮੈਨੂੰ ਤਸੱਲੀ ਕਰਵਾ ਦੇਗੀ ਕਿ ਇਹ ਵੀਡੀਓ ਉੱਥੇ ਦੀ ਹੈ ਨਹੀਂ ਦਾ ਸਰੋ ਲੇਡੀਜ਼ ਉਥੇ ਦੀ ਆਇਆ ਇਲੈਕਟ੍ਰੀਕ ਗੋਮਾ ਲੇਡੀਜ਼ ਵਾਰੇ ਕੋਈs ਨਹੀਂ ਨਾਲ ਲੇਡੀਜ਼ ਵਲ ਕੋਈ ਸਦੀ ਕੰਪਲੇਂਟ ਆਈ ਹੈ ਜਿਹਦਾ ਇਹ ਤਾਂ ਜਤੇਦਾਰ ਸਾਹਿਬ ਕੋਲੋਂ ਸਾਨੂੰ ਜਿਹੜੇ ਹੈਗੇ ਆ ਇੱਥੇ ਆ ਕੇ ਦੱਸਿਆ ਗਏ ਸੀ ਉਸ ਤੋਂ ਅਸੀਂ ਪੜਤਾਲ ਕੀਤੀ ਸੀ ਕਿ ਆਹ ਚੀਜ਼ ਆ ਮੈਟਰ ਹੈਗੀ ਗੁਰਦੁਆਰਾ ਸਾਹਿਬ ਮਰਦ ਜਿਹੜਾ ਹੈਗੀ ਇਹ ਵੀਡੀਓ ਇਹ ਕਲੀਅਰ ਹੈਗੀ ਗੁਰਦੁਦਾਰਾ ਸਾਹਿਬ ਦੀ ਨਹੀਂ ਆ ਅਸੀਂ ਜਤਕਾਰ ਸਾਹਿਬ ਨੂੰ ਮੈਂ ਵੀ ਫੋਨ ਕਰਕੇ ਬੇਨਤੀ ਕੀਤੀ ਸੀ ਕਿ ਇਹ ਤੁਸੀਂ ਆਪਣੀ ਤਸੱਲੀ ਕਰਾ ਨਹੀਂ ਕਰਦੇ ਅਸੀਂ ਤੁਹਾਨੂੰ ਨਾਲ ਹੋ ਗਏ ਮੈਨੇਜਮੈਂਟ ਕਹਿੰਦੀ ਹੈਗੀ ਅਸੀਂ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਚੈੱਕ ਕਰਵਾਉਂਦੇ ਜੀ ਇਹ ਵੀਡੀਓ ਉੱਥੇ ਦੀ ਰਹੀ ਹੈ ਜਿਸਨ ਜਿਹੜਾ ਕਥਾਵਾਚਕ ਉੱਚੀ ਗੁਰਦੁਆਰਾ ਸਾਹਿਬ ਨਾਲ ਨਹੀਂ ਉੱਥੇ ਆਂਦਾ ਹੁੰਦਾ ਸੀ ਉੱਥੇ ਬੁੱਧਵਾਰ ਤੇ ਐਤਵਾਰ ਨੂੰ ਆਂਦਾ ਆਂਦਾ ਜੀ ਮਗਰ ਪਿਛਲੇ 20-25 ਦਿਨਾਂ ਤੋਂ ਨਹੀਂ ਆ ਰਿਹਾ ਜਦੋਂ ਹੁਣ ਮਰੇ ਜਿਵੇਂ ਲੱਗੇ ਉਹ ਵੀ ਨਹੀਂ ਕਹਦੇ ਜੀ ਉਹਦਾ ਪੌਂਟ ਸਵਿਚ ਹੋ ਗਿਆ ਸਾਡਾ ਕੋਈ ਨਾ ਖਰਾਫਤਾ ਨਹੀਂ ਕਾਇਮ ਹੋਇਆ ਮਗਰ ਉਹ ਉੱਥੇ ਰਹੇ ਉਹਦੇ ਹੀ ਰਹੇ ਸ਼ੈਣੀ ਸੀ ਕਮੇਟੀ ਦਾ ਸ਼ਰਮੰਦਗੀ ਹੈ ਕਮੇਟੀ ਦਾ ਹੀ ਹੈ ਕਿ ਕਿਸੇ ਨੂੰ ਕੋਈ ਡਾਊਟ ਹੈਗਾ ਜਿਦਾਂ ਜਿਆ ਸਾਹਿਬ ਜਲ ਮਰਜੀ ਆ ਜਾਵੇ ਅਸੀਂ ਪੂਰਾ ਕਾਪੀਲੇਟ ਕਰਦੇ ਆ ਤੇ ਅਸੀਂ ਉਹਨਾਂ ਨੂੰ ਸਾਰਾ ਗੁਰਦੁਆਰਾ ਸਾਹਿਬ ਦੇ ਸਾਰੇ ਕਮਰੇ ਦਿਖਾ ਦਿੰਦੇ ਕਿ ਇਹ ਇਦਾਂ ਦਾ ਕੋਈ ਕਮਰਾ ਹੀ ਜਿਹੜਾ ਹੈ ਨਹੀਂ ਜਿਹੜਾ ਵੀ ਵੀਡੀਓ ਚ ਦਿਖ ਰਿਹਾ ਇਹ ਵੀਡੀਓ ਕਿਥੇ ਬਾਰਦੀ ਹੈਗੀ ਆ ਤੇ ਹੁਣ ਉਹ ਬੂਆ ਦੇ ਨਾਲ ਬੰਦ ਕਰਤੇ ਜਿਹੜੇ ਉੱਥੇ ਉਹ ਉਹ ਵੀ ਵੀ ਦਿਨਾਂ ਤੋਂ ਵੈਸੇ ਵੀ ਨਹੀਂ ਆ ਰਿਹਾ ਵਾ ਉੱਥੇ ਤੇ ਉਹਦਾ ਕੋਈ ਫੋਨ ਵੀ ਸਚੋ ਪਾਰਿਆ ਮੈਨੇਜਮੈਂਟ ਨੇ ਵੀ ਤਾਲਮੇਨ ਕੀਤਾ ਨਹੀਂ ਆ ਰਿਹਾ ਉਹਦਾ ਜਾਂਚ ਕੀਤੀ ਜਾ ਰਹੀ ਹੈ ਸਾਹ ਹਾਂ ਜਾਂਚ ਕੀਤੀ ਜਾ ਰਹੀ ਹੈ ਕਿਸੇ ਨੂੰ ਗਏ ਜਿਦਾਂ ਜਿਆ ਸਾਹਿਬ ਨੂੰ ਕੋਈ ਹੈਗੀ ਤਸੱਲੀ ਜੇ ਕੋਈ ਡਾਊਟ ਹੈਗਾ ਅਸੀਂ ਮੈਂ ਤਸੱਲੀ ਕਰਾਂਗੇ ਆਈਐਸ ਕੰਪਲੀਟ ਹੋ ਰਹੀ ਹੈ ਹਾਂ ਲੇਟਿਸ ਕੋ ਦਿੰਨੀ ਹੈ ਫਿਰ ਐਸਪਰ ਲਾਕ ਦਾ ਕਾਰਵਾਈ ਹੋਦੋਗੀ ਫਿਲਹਾਲ ਇਹਦਾ ਜੇ ਇਹ ਹੀ ਸੀ ਮੈਟਰ ਕਿ ਗੁਰਦੁਆਰਾ ਸਾਹਿਬ ਤੇ ਐਤਾਂ ਦੇ ਮਗਰ ਕੋਈ ਚੀਜ਼ ਕੋਈ ਨਹੀਂ ਕੁ ਸਰ ਬਾਕੀ ਜਿਹੜੀ ਇੱਕ ਜਥੇਬੰਦੀ ਉਲशिकायत ਆਈ ਹੈ ਉਹਦੇ ਤੇ ਆ ਅੱਜ ਅਮ ਜਿਹੜੇ ਆ ਵੀ ਗੁਰਦੁਆਰਾ ਸਾਹਿਬ ਦੇ ਅਸੀਂ ਕਮੇਟੀ ਮੈਂਬਰ ਜਿਹੜੇ ਹੈਗੇ ਸਾਰਿਆਂ ਨੇ ਇੱਕ ਸਟੇਟਮੈਂਟ ਕੱਲ ਲਿਖ ਲਈਆਂ ਉਹਨਾਂ ਨੇ ਸਾਨੂੰ ਇੱਕ ਪੂਰੀ ਥੋੜੀ 3 ਮਿੰਟ ਦੀ ਸਾਰੇ ਕਮਰੇ ਰੂਮ ਦਫ਼ਤਰਾਂ ਦੀ ਵੀਡੀਓ ਬਣਾ ਕੇ ਸਾਡੇ ਪੇਸ਼ ਵੀ ਕੀਤੀ ਆ ਇਸੇ ਉਸ ਤਸੱਲੀ ਬਖਤੇ ਅਸੀਂ ਕਰ ਗਤੇ ਜੱਤਾ ਸਾਹਿਬ ਨੂੰ ਕੰਟੈਕਟ ਕੀਤਾ ਜੀ ਤੁਸੀਂ ਆਪਣੇ ਤਸੱਲੀ ਕਰਾਉਣਾ ਚਾਹਦੇ ਜਾਂ ਮਾਰੀ ਸਾਨੂੰ ਪਹਿਲਾਂ ਇੰਟੀਮੇਸ਼ਨ ਦੇ ਦੇਰ ਅਸੀਂ ਉਹ ਨਾਵੋ ਕੇ ਕਰਵਾਉ ਤੇ ਖੈਰ ਹੁਣ ਤੁਸੀਂ ਦੇਖ ਹੀ ਸਕਦੇ ਹੋ ਕਿ ਅਸੀਂ ਹੋਰ ਆਮ ਲੋਕਾਂ ਲਈ ਕੀ ਗੱਲ ਕਰੀਏ ਕਿ ਉਹਨਾਂ ਨੇ ਅਸ਼ਲੀਲਤਾ ਫੈਲਾਈ ਹੋਈ ਆ ਤੇ ਉਹਨਾਂ ਦੇ ਅਜਿਹੇ ਕੰਟੈਂਟ ਵਾਇਰਲ ਹੋ ਰਹੇ ਨੇ ਪਰ ਇੱਥੇ ਤਾਂ ਦੇਖਿਆ ਜਾ ਰਿਹਾ ਕਿ ਕਥਾਵਾਚਕ ਹੋਏ ਜਾਂ ਫਿਰ ਜਿੰਨਾ ਲੋਕਾਂ ਦੇ ਵੱਲੋਂ ਡੇਰੇ ਚਲਾਏ ਜਾ ਰਹੇ ਨੇ ਉਹਨਾਂ ਦੀਆਂ ਅਜਿਹੀਆਂ ਅਸ਼ਲੀਲ ਹਰਕਤਾਂ ਸਾਹਮਣੇ ਆ ਰਹੀਆਂ ਨੇ ਤਾਂ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਸਾਂਝੀ ਕਰਿਓ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ